ਜਾਈ ਜਾਨਾਗਾ, ਤੂੰ ਨਹੀਂ ਪੰਜਾਬੀ ਹੋ ਸਕਦਾ। ਜੇ ਤੇਰੇ ਕੋਲ ਚੱਜ ਦਾ ਗਾਣਾ ਹੈਗਾ ਤਾਂ ਸੁਣਾ ਦੇ, ਨਹੀਂ ਤਾਂ ਤੂੰ ਦਫਾ ਹੋ ਜਾ।
ਅੱਛਾ, ਤੁਹਾਨੂੰ ਇਹ ਗਾਣਾ ਵਧੀਆ ਨੀ ਲੱਗਿਆ?
ਨਹੀਂ ਲੱਗਿਆ।
ਚੱਲ ਇੱਕ ਹੋਰ ਸੁਣਾ ਦਿੰਦਾ, ਗੁੱਸੇ ਨਾ ਹੋ ਭੈਣ ਬਣ ਕੇ, ਇੱਕ ਹੋਰ ਸੁਣਾ ਦਿੰਦਾ, ਠੀਕ ਆ? ਲੈ ਇੱਕ ਹੋਰ ਸੁਣਾ ਦਿੰਦਾ। ਆ ਗਿਆ, ਲੈ ਆ ਗਿਆ। ਹਮ ਤਰ੍ਹਾਂ ਦੀ ਅੱਖ ਅੱਜ ਲਾਲ ਹੈ, ਕੋਈ ਬੰਦਾ ਬੁੰਦਾ ਮਾਰਨ ਤਾਂ ਦੱਸ।
ਬਸ ਭਰਾਵਾ ਬਸ, ਸਾਰੇ ਗਾਣੇ ਇਹੋ ਜਿਹੇ ਲਈ ਫਿਰਦਾਂਗਾ। ਨਹੀਂ ਆ ਨੌਜਵਾਨਾਂ ਤੇ ਤੁਹਾਡੇ ਗਾਣਿਆਂ ਦਾ ਕੀ ਅਸਰ ਪੈਂਦਾ ਹੋਊਗਾ? ਜੇ ਤੁਸੀਂ ਗਾਣੇ ਵਿੱਚ ਬੰਦੂਕਾਂ ਚੱਕਦੇ ਆ ਤਾਂ ਇਹ ਬੰਦੂਕਾਂ ਚੱਕਦੇ ਆ, ਜੇ ਤੁਸੀਂ ਗਾਣਿਆਂ ਵਿੱਚ ਨਸ਼ੇ ਕਰਦੇ ਆ ਤਾਂ ਨਸ਼ੇ ਕਰਦੇ ਆ। ਭਰਾਵਾ ਸੂਟੇ ਲਾਉਂਦੇ ਆ। ਬਖਸ਼ ਦੋ ਸਾਡੇ ਪੰਜਾਬ ਨੂੰ, ਤੁਹਾਡੇ ਗਾਣੇ ਮਾੜੇ ਆ।
ਅੱਛਾ, ਤਾਂ ਵੀ ਅਸੀਂ ਮਾੜੇ ਗਾਣੇ ਗਾਉਂਦੇ ਆ? ਬੋਲੋ ਜੀ, ਮਾੜੇ ਗਾਉਂਦੇ ਆ? ਤੇ ਪਰ ਸੁਣ ਸੁਣਦੇ ਕਾਹਤੋਂ? ਠੀਕ ਆ, ਸਹੀ ਗੱਲ ਹੈ ਕੁੜੀਆ ਤੇਰੀ, ਸਹੀ ਗੱਲ ਹੈ ਬਾਈ ਜੀ। ਅਸੀਂ ਮਾੜੇ ਗੀਤ ਗਾਉਂਦੇ ਆ, ਪਰ ਸਾਡੀ ਕੋਈ ਗਲਤੀ ਨਹੀਂ, ਅਸੀਂ ਤਾਂ ਗਾਉਂਦੇ ਆ ਤੁਸੀਂ ਸੁਣਦੇ ਹੋ। ਮੈਂ ਵੀ ਚੰਗੇ ਗੀਤ ਬਹੁਤ ਗਾਏ ਆ, ਪਰ ਮੇਰੇ ਚੰਗੇ ਗੀਤ ਸੁਣੇ ਨਹੀਂ ਤੁਸੀਂ। ਹੁਣ ਤੁਸੀਂ ਮਾੜੇ ਸੁਣਦੇ ਹੋ, ਅਸੀਂ ਮਾੜੇ ਗਾਉਂਦੇ ਆ। ਤੁਸੀਂ ਚੰਗੇ ਸੁਣ ਲਓ, ਅਸੀਂ ਚੰਗੇ ਗਾ ਲਾਂਗੇ। ਦੱਸ ਕੁੜੀਆ, ਕਿਹਦੀ ਗਲਤੀ ਆ?
ਹਾਂ ਵੀਰੇ, ਅਸੀਂ ਇਹ ਗੱਲ ਮੰਨਦੇ ਆ ਕਿ ਇਹ ਸਾਡੀ ਗਲਤੀ ਆ ਕਿ ਅਸੀਂ ਮਾੜੇ ਗਾਣੇ ਸੁਣਦੇ ਆ। ਤੁਸੀਂ ਗਾਇਕ ਤਾਈਓ ਮਾੜੇ ਗਾਣੇ ਗਾਉਂਦੇ ਆ। ਜੇਕਰ ਅਸੀਂ ਮਾੜੇ ਗਾਣੇ ਸੁਣੀਏ ਹੀ ਨਾ ਤਾਂ ਤੁਸੀਂ ਮਾੜੇ ਗਾਣੇ ਗਾਓ ਕਿਉਂ? ਵੀਰੇ, ਅਸੀਂ ਆਪਦੀ ਗਲਤੀ ਨੂੰ ਮੰਨਦੇ ਹੋਏ ਸਾਰੇ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਅਸੀਂ ਮਾੜੇ ਗਾਣੇ ਨਹੀਂ ਸੁਣਦੇ। ਬਈ ਕਰਦੇ ਹੋ ਸਾਰੇ ਵਾਅਦਾ? ਦੇ ਦੋ ਆਵਾਜ਼ ਦੇ ਦੋ।
ਰੱਖ ਲਓ ਮਾਨ ਜੀ। ਯੈਸ ਕੇ ਨੋ?
ਲੈ ਵੀਰੇ, ਅਸੀਂ ਸਾਰਿਆਂ ਨੇ ਤੁਹਾਡੇ ਨਾਲ ਵਾਅਦਾ ਕਰਤਾ ਕਿ ਅਸੀਂ ਮਾੜੇ ਗਾਣੇ ਨਹੀਂ ਸੁਣਦੇ। ਕੀ ਤੁਸੀਂ ਸਾਡੇ ਨਾਲ ਵਾਅਦਾ ਕਰਦੇ ਹੋ ਕਿ ਤੁਸੀਂ ਮਾੜੇ ਗਾਣੇ ਨਹੀਂ ਗਾਉਂਦੇ, ਚੰਗੇ ਗਾਣੇ ਗਾਉਂਗੇ?
ਬੜਾ ਸਮਾਨ ਦੀ ਭੈਣ ਬਣ ਕੇ, ਮੇਰਾ ਸੀਟ ਟੁੱਟੀ ਜਾਂਦਾ, ਖਾਲੀ ਪੈ ਗਈ ਆਏ ਖਾਲੀ।
ਆਏ, ਆਏ, ਰੁਕ ਰੁਕ ਰੁਕ, ਸਮਾਨ ਤਾਂ ਦੇ ਦਿੰਨੀ ਆ, ਪੈਸੇ ਲੈ ਕੇ ਆਇਆ?
ਹਾਂ ਨਾ, ਪਹਿਲੇ ਮੈਨੂੰ ਖਾ ਗਈ ਸੀ ਤੂੰ।
ਤੇ ਤੂੰ ਸਮਾਨ ਫੜਾ ਕੇ ਗਿਆ ਸੀ?
ਉਹ ਤੂੰ ਤਾਂ ਵੇਚਦੀ ਆ, ਆ ਸਾਰੀ ਮੰਡੀ ਨੂੰ ਪਤਾ।
ਨਾ ਵੇਚਦੀ ਕਾਹਦੇ ਹੱਥ ਵੀ ਆਪਦੇ ਜਵਾਕ ਪਾਲ ਸਕਾਂ, ਪੈਸੇ ਕਮਾ ਸਕਾਂ, ਫ੍ਰੀ ਚ ਦੇਣ ਨੂੰ ਨਹੀਂ ਵੇਚਦੀ ਮੈਂ।
ਉਹ ਭੈਣ ਬਣ ਕੇ ਮਾੜਾ ਸਮਾਨ ਦੇ ਦੇ, ਮੇਰਾ ਸਰੀਰ ਟੁੱਟੀ ਜਾਂਦਾ, ਮੈਂ ਤੇਰੀ ਪੈਰੀ ਪੈਣਾ, ਪੈਰੀ ਪੈਣਾ, ਪੈਰੀ।
ਨਾ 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 ਨਾ, ਐ ਨਹੀਂ ਮਿਲਦਾ, ਐ ਨਹੀਂ ਮਿਲਦਾ ਗਾ ਸਮਾਨ।
ਭੈਣ ਬਣ ਕੇ ਮਾੜਾ ਦੇ ਦੇ ਸਮਾਨ ਕੱਲ ਨੂੰ।
ਜੇ ਪੈਸੇ ਹੈਗੇ ਤਾਂ ਲੈ, ਨਹੀਂ ਤਾਂ ਐ ਨਹੀਂ ਮਿਲਦਾ ਸਮਾਨ।
ਪੈਸੇ ਨਹੀਂ ਗਿਆ ਕਰ, ਕਾਪੀ ਲਿਖ ਲੈ, ਕਾਪੀ ਦੇ ਮੋਟੇ ਮੋਟੇ ਅੱਖਰਾਂ 'ਚ।
ਭਰਾਵਾ ਤੇਰੇ ਮੂਹਰੇ ਦੋ ਹੱਥ ਬੰਨੇ ਮੇਰੇ ਤਾਂ, ਸਾਰੀ ਕਾਪੀ ਤੇਰੇ ਹਿਸਾਬ ਨਾਲ ਹੀ ਭਰੀ ਪਈ ਆ ਮੇਰੀ ਤਾਂ।
ਕੋਈ ਨੀ, ਇੱਕ ਹੋਰ ਲਾਲਾ ਲਿਖ ਲੈ ਭੈਣ ਬਣ ਕੇ।
ਨਾ ਨਾ, ਐ ਨਹੀਂ ਮਿਲਦਾ ਭਰਾਵਾ।
ਐ ਮੇਰੇ ਖੱਲੀ ਪੈ ਗਈ, ਐ ਖੱਲੀ ਪੈ ਗਈ, ਸਮਾਨ ਦੇ ਦੇ ਮਾੜਾ ਜਿਹਾ ਭੈਣ ਬਣ ਕੇ।
ਚੱਲ ਖੜਾ ਹੋ, ਖੜਾ ਖੜਾ, ਮਾਰ ਮਰਾਈ ਨਾ ਜਾਵੀਂ ਕਿਤੇ ਮੇਰੇ ਪੱਲੇ।
ਹਟ ਗਈ, ਹਟ ਗਈ, ਹਟ ਗਈ।
ਹੈ ਨਹੀਂ ਪੈਸੇ?
ਨਹੀਂ, ਇੱਕ ਵਾਰੀ ਕਹਿੰਦਾ।
ਆ ਬਾਜ਼ਾਰ 'ਚ ਫਿਰਦਾ ਕਿਸੇ ਚੈਣੀ ਲਾ, ਕਿਸੇ ਮੋਟਰਸਾਈਕਲ ਖੋ ਕੇ ਲਿਆ ਮੇਰੇ ਕੋਲੇ।
ਹੂੰ, ਹੋਲੋ ਮੋਟਰਸਾਈਕਲ ਲਾ ਲਓ ਚੈਣੀ ਕੁੱਟਦੇ ਪਤਾ ਕਿੰਨੇ ਪਿੰਡਾਂ ਵਾਲੇ ਇਹ।
ਫੇਰ ਸਮਾਨ ਵੀ ਤਾਂ ਤੈਨੂੰ ਚਾਹੀਦਾ,
ਕਲੱਬ ਬਣਾਏ ਅਗਲੇ ਨੇ, ਮਰੀ ਜਾਨੀ ਐ।
ਸਮਾਨ ਤੈਨੂੰ ਨਹੀਂ ਚਾਹੀਦਾ?
ਤੇ ਤੂੰ ਦੇ ਦੇ ਸਮਾਨ ਭੈਣ ਬਣ ਕੇ ਮਾੜਾ ਜਿਹਾ ਦੇ ਦੇ, ਮਾੜਾ ਜਿਹਾ।
ਨਾ ਨਾ ਭਰਾਵਾ, ਐ ਨਹੀਂ ਮਿਲਦਾ, ਨਾ ਚੋਰੀ ਕਰਨੀ ਨਾ ਪੈਸੇ ਆ।
ਹੈ ਨਹੀਂ ਗਏ ਮਾੜਾ ਕੱਲ ਨੂੰ ਲਿਆ ਦੂੰਗਾ ਪੈਸੇ ਪੱਕੇ, ਕੱਲ ਨੂੰ ਤੈਨੂੰ।
ਭਰਾਵਾ ਤੇਰਾ ਕੱਲ ਨਹੀਂ ਆਉਂਦਾ, ਮੇਰੇ ਤੋਂ ਨਹੀਂ ਤੇਰੇ ਨਾਲ ਕਾਈ ਕਰੀਦੀ।
ਹੁਣ ਆ ਜਾਊਗਾ ਕੱਲ ਨੂੰ, ਕੱਲ ਨੂੰ ਨੌ ਵਜੇ, ਕੱਲ ਨੂੰ ਨੌ ਵਜੇ ਆ ਜਾਊਗਾ ਮੈਂ। ਭੈਣ ਬਣ ਕੇ ਮਾੜਾ ਸਮਾਨ ਦੇ ਦੇ, ਹੈ ਨਹੀਂ ਗੇ ਪੈਸੇ।
ਚੱਲ ਚੱਲ ਚੱਲ, ਹੁਣ ਪੈਸੇ ਵੀ ਨਹੀਂ, ਚੋਰੀ ਵੀ ਨਹੀਂ ਕਰਨੀ।
ਦੋ ਕਰੀ ਕਦਾ ਨਹੀਂ ਗੇ। ਨਾ ਬਈ, ਮੈਂ ਨਹੀਂ ਕਰਦਾ ਗਾ।
ਘਰੇ ਜਾ, ਬੇਬੇ ਦੇ ਸੰਦੂਕ ਚੋਂ ਕੁਛ ਕੱਢ ਲਿਆ, ਹੂੰ ਘਰੇ ਸਮਾਨ ਪਿਆ ਹੋਊ, ਉਹ ਚੱਕ ਲਿਆ ਤੇ ਲੈ ਜਾ ਸਮਾਨ, ਕੁਛ ਵੀ ਲੈ।
ਪੱਕੀ ਗੱਲ ਆ? ਕੁਛ ਵੀ ਲਿਆਵਾਂ? ਇੱਥੇ ਖੜੀ ਭੁੱਤੇ ਜਗੇ, ਮੈਂ ਹੁਣੀ ਗਿਆ ਤੇ ਹੁਣੀ ਆਇਆ।
ਇੱਥੇ ਖੜੀ, ਇੱਥੇ ਖੜੀ।
ਓ ਪਾਲੀ, ਓ ਕੁੜੀਏ, ਕਿੱਧਰ ਮਰ ਗਈ? ਓ ਪੁੱਤੇ।
ਹਾਂ ਵੀਰੇ।
ਉਹ ਨਾ ਮੈਨੂੰ ਮਾਮੇ ਦਾ ਫੋਨ ਆਇਆ ਕੁੜੀਏ, ਮਾਮੇ ਦੀ ਲੱਤ ਖੜ ਗਈ, ਪੰਜ ਸੌ ਰੁਪਏ ਨਹੀਂ ਪਤਾ ਲੈ ਕੇ ਆਉਣਾ।
ਪੰਜ ਸੌ ਰੁਪਏ ਮੇਰੇ ਕੋਲੇ ਕਿੱਥੇ ਆ? ਨਾਲੇ ਮਾਮੇ ਨਾਲ ਮੇਰੀ ਕੱਲ ਹੀ ਗੱਲ ਹੋ ਕੇ ਹਟੀ ਆ, ਮਾਮਾ ਤਾਂ ਬਿਲਕੁਲ ਠੀਕ ਆ। ਮੈਨੂੰ ਪਤਾ ਤੂੰ ਕੀ ਕਰਨੇ ਆ ਪੈਸੇ।
ਓਏ। ਓਏ, ਇੱਕ ਤਾਂ ਨਾ ਤੂੰ ਐਵੇਂ ਸਪੇਜੀ ਮਾਰਨ ਲੱਗ ਜਾਂਦੀ, ਤੂੰ ਪੰਜ ਸੌ ਰੁਪਏ ਦੇ ਮੈਨੂੰ।
ਮੈਨੂੰ ਪੰਜ ਸੌ ਰੁਪਏ ਤੂੰ ਫੜਾ ਕੇ ਗਿਆ ਸੀਗਾ।
ਤੇ ਬੇਬੇ ਤੂੰ ਤੇਰੇ ਕੋਲ ਹੀ ਆ।
ਕੱਲਾ ਸੰਦੂਕ ਰਹਿ ਗਿਆ, ਉਹ ਵੀ ਚੱਕ ਕੇ ਲੈ ਜਾ, ਬਾਕੀ ਸਾਰਾ ਕੁਝ ਤਾਂ ਵੇਚ ਹੀ ਦਿੱਤਾ ਏ।
ਨਹੀਂ ਬਾਈ, ਸੰਦੂਕ ਨਹੀਂ ਚੱਕਿਆ ਨਾ, ਭਾਰਾ ਵਾਲਾ ਉਹ ਤਾਂ। ਤੂੰ ਪੰਜ ਸੌ ਰੁਪਏ ਦੇ ਦੇ ਮੈਨੂੰ।